ਗੱਲ ਪੰਜਾਬ ਦੀ ਟੀਵੀ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਆਏ ਹਾਂ ਪਿੰਡ ਖੇੜੀ ਨਿਗਾਈਆਂ ਅ, ਬਾਬਾ ਸ਼੍ਰੀ ਚੰਦ ਜੀ ਦੇ ਸੰਪਰਦਾਈਆਂ ਕੋਲੇ, ਤੇ ਅਸੀਂ ਗੱਲ ਕਰਦੇ ਕਿ ਕੁਝ ਦਿਨ ਪਹਿਲਾਂ ਫੇਸਬੁੱਕ ਤੇ ਇੱਕ ਮਹੰਤ ਰਾਮਦਾਸ ਜੀ ਦੀ ਵੀਡੀਓ ਵਾਇਰਲ ਹੋ ਰਹੀ ਸੀ ਕਿ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ ਤੇ ਥਾਪਰ ਕਾਲਜ ਵੱਲੋਂ ਉਹਨਾਂ ਨੂੰ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਉੱਥੋਂ ਉਹਨਾਂ ਨੂੰ ਕਿਡਨੈਪ ਕੀਤਾ ਗਿਆ ਆ ਤੇ ਬਹੁਤ ਜ਼ਿਆਦਾ ਉਹਨਾਂ ਤੇ ਤਸ਼ੱਦਦ ਹੋਏ ਨੇ। ਤੇ ਲੋ ਜੀ, ਗੱਲ ਕਰਦੇ ਆ ਇੱਥੇ ਦੇ ਬਾਬਾ ਜੀ ਨਾਲ ਤੇ ਉਹ ਕੀ ਕਹਿਣਾ ਚਾਹੁੰਦੇ ਨੇ। ਕੀ ਨਾਮ ਹੈ ਤੁਹਾਡਾ?
ਮੈਂ ਮਹੰਤ ਬਾਬਾ ਪ੍ਰਗਟ ਦਾਸ, ਬੁਰਜੀ ਟਿੱਲਾ, ਪਿੰਡ ਖੇੜੀ ਨਗਾਈਆਂ, ਜ਼ਿਲ੍ਹਾ ਪਟਿਆਲਾ।
ਹਾਂਜੀ ਬਾਬਾ ਜੀ, ਜਿਹੜੀ ਮਹੰਤ ਰਾਮਦਾਸ ਜੀ ਨਾਲ ਥੋੜ੍ਹੇ ਟਾਈਮ ਪਹਿਲਾਂ ਉਹਨਾਂ ਨਾਲ ਕੇਸਾਂ ਦੀ ਬੇਅਦਬੀ ਹੋਈ ਹੈ ਤੇ ਉਹਨਾਂ ਨੂੰ ਕਿਡਨੈਪ ਕੀਤਾ ਗਿਆ ਤੇ ਸੋਸ਼ਲ ਮੀਡੀਆ ਤੇ ਜਿਹੜੀ ਉਹਨਾਂ ਦੀ ਵੀਡੀਓ ਵਾਇਰਲ ਵੀ ਹੋਈ ਹੈ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਕਈ ਦਿਨਾਂ ਦੇ ਦੇਖ ਰਹੇ ਹਾਂ ਕਿ ਜਿਹੜੀ ਇਹਨਾਂ ਦੀ ਵੀਡੀਓ ਚੱਲ ਰਹੀ ਹੈ, ਜੋ ਇਹਨਾਂ ਨੂੰ ਕਿਡਨੈਪ ਕੀਤਾ ਕੀਤਾ ਗਿਆ ਸੀਗਾ ਅਤੇ ਇਹਨਾਂ ਨੂੰ ਚੱਕ ਕੇ ਇਹਨਾਂ ਨੂੰ ਕਈ ਤਕਲੀਫਾਂ ਵੀ ਦਿੱਤੀਆਂ ਨੇ, ਅਤੇ ਬਾਕੀ ਜਿਹੜੇ ਇਹਨਾਂ ਦੇ ਕੇਸ ਸੀਗੇ, ਜਿਨ੍ਹਾਂ ਨੂੰ ਅਸੀਂ ਸਾਧੂ ਦੇ ਰੂਪ 'ਚ ਜਟਾਂ ਕਹਿੰਦੇ ਹਾਂ, ਇਹਨਾਂ ਦੀ ਜਟਾਂ ਸੀ ਅਤੇ ਉਹ ਵੀ ਕੱਟੀਆਂ ਗਈਆਂ ਨੇ।
ਜੀ ਜੀ
ਬਹੁਤ ਵੱਡਾ ਸਾਨੂੰ ਉਹ ਵੀਡੀਓ ਸੁਣ ਕੇ ਦੁੱਖ ਲੱਗਿਆ ਅਤੇ ਉਸ ਉਪਰੰਤ ਜੋ ਵੀ ਕਾਰਵਾਈ ਇਹਨਾਂ ਨੇ ਮੰਗੀ ਹੈ ਸਰਕਾਰ ਤੋਂ, ਲਿਖ ਕੇ ਦਿੱਤਾ ਇਹਨਾਂ ਨੇ ਵੀ ਉਹ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਉਹ ਹੁਣ ਤੱਕ ਅੱਜ ਅਠਾਰਾਂ ਬਾਰਾਂ ਹੋ ਗਈ ਅਤੇ ਅੱਜ ਤੱਕ ਕੋਈ ਪ੍ਰਸ਼ਾਸਨ ਨੇ ਕੋਈ ਉਹ 'ਤੇ ਜ਼ੋਰ ਨਹੀਂ ਦਿੱਤਾ।
ਜੀ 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 ਜੀ
ਨਹੀਂ ਤਾਂ ਇਹੋ ਜਿਹੀ ਬੇਅਦਬੀ ਹੋ ਜੇ, ਚਾਹੇ ਕੇਸਾਂ ਦੀ ਬੇਅਦਬੀ ਤਾਂ ਆਮ ਬੰਦੇ ਦੀ ਵੀ ਮਾੜੀ ਹੈ, ਬਾਕੀ ਜਿਹੜਾ ਸਾਧੂ ਹੈ ਜਾਂ ਗੁਰਸਿੱਖ ਹੈ ਜਾਂ ਖਾਲਸਾ ਹੈ, ਉਹਦੇ ਕੇਸ ਕੱਟੇ ਜਾਣ ਜਾਂ ਜਟਾਂ ਕੱਟੀਆਂ ਜਾਣ, ਇੱਕ ਬਹੁਤ ਹੀ ਨਿੰਦਣਯੋਗ ਅਤੇ ਬਹੁਤ ਮਾੜੀ ਘਟਨਾ ਇਹ ਇਹ ਹੋਣੀ ਨਹੀਂ ਚਾਹੀਦੀ ਸੀ।
ਜੀ
ਅਤੇ ਸਾਨੂੰ ਪਤਾ ਲੱਗਿਆ ਕਿ ਪੰਜ ਅਕਤੂਬਰ ਨੂੰ ਇਹਨਾਂ ਦੇ ਨਾਲ ਇਹ ਵਾਪਰਿਆ ਅਤੇ ਬਹੁਤ ਮੰਦੀ ਖਬਰ ਸਾਨੂੰ ਮਿਲੀ ਹੈ ਇਹ।
ਜੀ
ਬਾਕੀ ਮੈਂ ਆਪਣੇ ਵੱਲੋਂ ਅਤੇ ਸਾਰੇ ਜਿੰਨਾ ਵੀ ਸਟਾਫ ਹੈ ਪੁਲਿਸ ਦਾ, ਪ੍ਰਸ਼ਾਸਨ ਨੂੰ ਬੇਨਤੀ ਹੈ, ਚਾਹੇ ਉਹ ਕੋਈ ਵੀ ਛੋਟੇ ਤੋਂ ਲੈ ਕੇ ਉੱਤੇ ਤੱਕ ਆਫਿਸਰ ਸਾਹਿਬ ਬੈਠੇ ਨੇ, ਉਹ ਇਹਨਾਂ ਦੀ ਮਹੰਤ ਜੀ ਦੀ, ਰਾਮਦਾਸ ਜੀ ਦੀ ਬੇਨਤੀ ਸੁਣਨ, ਗੱਲ ਸੁਣਨ, ਤਾਂ ਕਿ ਇਹਨਾਂ ਨੂੰ ਪੂਰਾ ਪੂਰਾ ਇਨਸਾਫ ਦਿਵਾਉਣ ਜੀ।
ਕਿ ਜੋ ਮਹੰਤ ਰਾਮਦਾਸ ਬਾਬਾ ਜੀ ਨਾਲ ਘਟਨਾ ਵਾਪਰੀ ਹੈ, ਉਹਨਾਂ ਦੇ ਕੇਸਾਂ ਦੀ ਜਿਹੜੀ ਹੈ ਬੇਅਦਬੀ ਹੋਈ ਹੈ, ਉਹਨਾਂ ਦੇ ਕੇਸਾਂ ਦਾ ਕਤਲ ਹੋਇਆ ਹੈ, ਤੇ ਬਾਬਾ ਜੀ ਨਾਲ ਗੱਲ ਕਰਦੇ ਆ ਤੇ ਬਾਬਾ ਜੀ ਦੇ ਕੀ ਵਿਚਾਰ ਨੇ ਤੇ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਆਪਣਾ ਪੂਰਨਾਥ, ਪਿੰਡ ਸ਼ਾਹਲੀ ਤੋਂ।
ਅ, ਬਾਬਾ ਜੀ, ਜਿਹੜੇ ਮਹੰਤ ਰਾਮਦਾਸ ਜੀ ਨਾਲ ਕੇਸਾਂ ਦੀ ਬੇਅਦਬੀ ਹੋਈ ਹੈ ਤੇ ਉਹਨਾਂ ਦੇ ਤਸ਼ੱਦਦ ਹੋਏ ਨੇ, ਕੁਝ ਦਿਨ ਪਹਿਲਾਂ ਉਹਨਾਂ ਨੂੰ ਕਿਡਨੈਪ ਕੀਤਾ ਗਿਆ ਸੀ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡਾ ਤਾਂ ਵਿਚਾਰ ਹੈ ਵੀ ਬਹੁਤ ਮਾੜੀ ਗੱਲ ਹੈ ਇਹ ਵੀ ਸਾਧੂ ਸੰਤਾਂ ਦੀ ਬੇਅਦਬੀ ਹੋਣੀ। ਇੱਕ ਜਦੋਂ ਵੀ ਸੰਪਰਦਾ ਚੱਲਦੇ ਕੋਈ ਸੰਤਾਂ ਦੇ ਨਾਥਾਂ ਚੋਂ, ਗਿਰੀਆਂ ਚੋਂ, ਮਹਾਂਪੁਰਖ ਇੱਕ ਸਤਿਕਾਰਯੋਗ ਹੁੰਦੇ ਨੇ, ਰੱਬ ਰੂਪ ਹੁੰਦੇ ਨੇ। ਜਦੋਂ ਇਹ ਜਿਹੇ ਭਾਣੇ ਹੋਣ ਲੱਗ ਪਏ, ਅੱਗੇ ਸੰਸਾਰ ਬਸੂ ਕਿੱਥੇ? ਸੰਸਾਰ 'ਚ ਬਣੂਗਾ ਕੀ?
ਇਹ ਜਦੋਂ ਇੰਨਾ ਹੀ ਬੁਰਾ ਹੋਣ ਲੱਗਿਆ ਸਾਧੂਆਂ ਨਾਲ, ਇਹ ਸਾਧੂਆਂ ਨਾਲ ਨਹੀਂ ਹੋਣਾ ਚਾਹੀਦਾ। ਇਹ ਸਾਧੂਆਂ ਦੇ ਸਮਰਥਨ 'ਚ ਅਸੀਂ ਖੜ੍ਹੇ ਹਾਂ, ਹਮੇਸ਼ਾ ਸਾਥ ਹਾਂ। ਜਿੱਥੇ ਸੰਤਾਂ ਦੀ ਬੇਅਦਬੀ ਹੈ, ਉੱਥੇ ਭਗਵਾਨ ਦੀ ਬੇਅਦਬੀ ਹੁੰਦੀ ਹੈ। ਜਿਵੇਂ ਸ੍ਰੀ ਚੰਦ ਮਹਾਰਾਜ ਜੀ ਨੇ, ਸਤਿਕਾਰਯੋਗ ਨੇ, ਡੇਰੇ ਜਿਹੜੀ ਜਿੱਥੇ ਪਹੁੰਚੇ ਨੇ ਪੱਤਰਕਾਰ ਸਾਹਿਬ, ਉਹ ਵੀ ਪ੍ਰਗਟ ਦਾਸ ਜੀ ਇੱਥੇ ਹਾਜ਼ਰ ਨਾਜ਼ਰ ਬੈਠੇ ਨੇ ਸਾਡੇ ਸੰਗ।
ਬਾਬਾ ਜੀ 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 ਜੀ।
ਅਸੀਂ ਇਕਜੁੱਟ ਹੋ ਕੇ ਅਸੀਂ ਕਹਿੰਦੇ ਹਾਂ, ਅਸੀਂ ਮਹੰਤ ਜੀ ਦੇ ਨਾਲ ਹਾਂ, ਹਮੇਸ਼ਾ ਰਵਾਂਗੇ। ਸਾਧੂਆਂ ਨਾਲ ਜੁੜ ਕੇ ਅਸੀਂ ਜੋ ਵੀ ਸਹਾਇਤਾ ਸਾਡੀ ਮਦਦ ਕਰਨ ਨੂੰ ਤਿਆਰ ਅੰਗ ਸੰਗ ਹਾਂ। ਜੋ ਵੀ ਅਸੀਂ ਕਹੋਗੇ, ਜਿੱਥੇ ਕਹੋਗੇ ਉੱਥੇ ਤੱਕ ਪਹੁੰਚਾਂਗੇ। ਜੋ ਹੋਰ ਹੈ ਤੁਸੀਂ ਕਹੋਗੇ, ਅਸੀਂ ਭਾਈ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਨਗਰਾਂ ਨੂੰ, ਪਿੰਡਾਂ ਨੂੰ, ਵੀ ਜੋ ਵੀ ਆਪਣੇ ਮਹੰਤ ਜੀ ਨਾਲ ਹੋਇਆ, ਉਹਨਾਂ ਦੇ ਜਟਾਂ ਧਾਰੀ ਸੀਗੇ, ਕਹਿੰਦੇ ਦੱਸ ਸੁਣਿਆ ਵੀ ਛੇ ਫੁੱਟ ਲੰਬੀਆਂ ਜਟਾਂ ਸੀਗੀਆਂ ਜਿਨ੍ਹਾਂ ਦੀ ਕੱਟੀਆਂ ਗਈਆਂ, ਬੇਅਦਬੀ ਕੀਤੀ। ਅਤੇ ਉਹਨਾਂ ਮਹਾਂਪੁਰਖਾਂ ਨੇ ਦੱਸਿਆ ਵੀ ਸਾਨੂੰ ਕਰੰਟ ਵੀ ਲਾਇਆ ਗਿਆ। ਚਲੋ ਪੱਤਰਕਾਰ ਸਾਹਿਬ ਦੱਸਦੇ ਨੇ ਵੀ ਕਹਿੰਦੇ ਬੇਅਦਬੀ, ਅਤੇ ਉਹਨਾਂ ਨੂੰ ਕਹਿੰਦੇ ਵੀ ਹੁਣ ਡਿਪਰੈਸ਼ਨ 'ਚ ਨੇ ਉਹ। ਇਸ ਤਰ੍ਹਾਂ ਦੇਖੋ ਤੁਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਮਹਾਂਪੁਰਖਾਂ ਦਾ ਇੱਕ ਤਾਂ ਸਤਿਕਾਰ ਕਰਦੇ ਹੋਏ, ਜੇ ਉਹਨਾਂ ਨੂੰ ਤੁਸੀਂ ਆਪਣਾ ਭਰਾ, ਭਾਈ, ਮਾਤਾ ਪਿਤਾ ਸੋਚਦੇ ਹੋ, ਮਦਦ ਕਰੋ ਸਾਰੇ, ਦੁੱਖ ਸੁਣੋ ਉਹਨਾਂ ਦਾ ਅਤੇ ਉਹਨਾਂ ਦਾ ਸਾਥ ਵੀ ਦੇਵੋ। ਅਤੇ ਜੋ ਵੀ ਉਸ ਨਾਲ ਹੋਈ ਹੈ ਘਟਨਾ ਵਾਪਰੀ ਹੈ, ਕੋਈ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਅਤੇ ਉਹਨਾਂ ਦੀ ਕੋਈ ਅੱਗੇ ਪਿੱਛੇ ਵੀ ਨਹੀਂ ਤੁਰ ਰਿਹਾ। ਇਸ ਤਰ੍ਹਾਂ ਤੁਸੀਂ ਕਹਿਣਾ ਭੈਣੋ, ਵੀਰੋ, ਭਾਈਓ, ਸਭ ਇਕੱਠੇ ਹੋ ਕੇ ਉਹਨਾਂ ਅੰਗ ਸੰਗ ਸਾਥ ਦੇਵੋ। ਅਸੀਂ ਪ੍ਰਸ਼ਾਸਨ ਨੂੰ ਵੀ ਇੱਕ ਬੇਨਤੀ ਕਰਦੇ ਹਾਂ, ਸਾਰਾ ਹੱਥ ਬੰਨ੍ਹ ਕੇ ਬੇਨਤੀ ਸਾਡੀ, ਦੇਖੋ ਪ੍ਰਸ਼ਾਸਨ ਸਾਡਾ ਸਹਿਯੋਗ ਦੇਵੇ, ਕਿਉਂਕਿ ਅਸੀਂ ਪ੍ਰਸ਼ਾਸਨ ਦੇ ਸੰਗ ਹਾਂ।
ਪ੍ਰਸ਼ਾਸਨ ਕਰ
ਪ੍ਰਸ਼ਾਸਨ ਤੋਂ ਬਿਨਾਂ ਸਾਡਾ ਕੁਛ ਨਹੀਂ, ਕਿਉਂਕਿ ਪ੍ਰਸ਼ਾਸਨ ਤੋਂ ਬਿਨਾਂ ਕੋਈ ਸਾਧੂ ਨਹੀਂ ਹੈਗਾ। ਜਿੰਨਾ ਕਿ ਪ੍ਰਸ਼ਾਸਨ ਸਾਧੂਆਂ ਦਾ ਸਤਿਕਾਰ ਕਰਦਾ, ਇਸੇ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇੱਕ ਵਾਰ ਉਹਨਾਂ ਮਹਾਂਪੁਰਖਾਂ ਦੀ ਗੱਲ ਜ਼ਰੂਰ ਸੁਣੋ।
ਬਸ।
ਇੱਕ ਵਾਰ ਸੁਣ ਕੇ ਆਪ ਅੱਗੇ ਬੇਨਤੀ ਹੈ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਵੀ ਸਾਰੇ ਮਹਾਂਪੁਰਖਾਂ ਦੀ ਸੁਣ ਕੇ ਸਾਰੇ ਕੋਈ ਵਿਚਾਰ 'ਤੇ ਪਹੁੰਚੋ। ਧੰਨਵਾਦ ਜੀ।